ਬੱਲੇ ਓ ਧੀਰਿਆ, ਆਹ ਕਿਹਦਾ ਜਮਾ ਨਵਾਂ ਨਕੋਰ ਟਰੈਕਟਰ ਲਈ ਫਿਰਦਾ?
ਕੀ ਦਾ ਆਪਦਾ ਵੀਰੇ, ਤੈਨੂੰ ਪਤਾ ਹੁਣ ਮੈਂ ਗੱਠਾਂ ਦਾ ਕੰਮ ਸ਼ੁਰੂ ਕਰਿਆ। ਉਹ ਵੇਖ ਲੈ, ਮਸ਼ੀਨ ਨਾਲ ਟਰੈਕਟਰ ਹੈਗਾ, ਇਧਰ ਆ ਰੀਪਰ ਨਾਲ ਵੀ ਸਾਰੇ ਟਰੈਕਟਰ ਹੈਗੇ ਆ। ਜਿਹੜਾ ਯਾਰ ਰੈਕ ਆ ਨਾ, ਇਹ ਖਾਲੀ ਸੀ, ਇਹਦੇ ਵਾਸਤੇ ਆਪਾਂ ਨੂੰ ਇੱਕ ਟਰੈਕਟਰ ਚਾਹੀਦਾ ਸੀ। ਮੈਂ ਕਿਹਾ ਕਿਰਾਏ ਤੇ ਲਵਾਂਗੇ, ਐਵੇਂ ਕਿਸੇ ਦੀਆਂ ਕੀ ਮਿੰਨਤਾਂ ਕਰਨੀਆਂ ਯਾਰ, ਆਪਾਂ ਆਪਦਾ ਹੀ ਲਿਆਂਦਾ। <laughs> ਬਾਕੀ ਯਾਰ ਜਦੋਂ ਫਿਰ ਨੱਚਣ ਹੀ ਲੱਗ ਗਏ ਤੇ ਘੁੰਡ ਕਾਹਦਾ?
ਚੱਲ ਵਧਾਈਆਂ ਫਿਰ ਤੈਨੂੰ ਤੇ ਪਾਰਟੀ।
ਉਹ ਪਾਰਟੀ ਦਾ ਕਰ ਦਿਆਂਗੇ। ਕੀ ਹਾਲ ਆ ਬਾਈ ਜੀ?
ਓਏ ਹਾਲ ਹੂਲ ਛੱਡ, ਰੈਕ ਕੱਢ ਤੇ ਮੇਰਾ ਟਰੈਕਟਰ ਵਿਹਲਾ ਕਰ, ਮੈਂ ਲੈ ਕੇ ਜਾਣਾ।
ਉਹ ਕੀ ਗੱਲ ਹੋ ਗਈ ਬਈ, ਟਰੈਕਟਰ ਤਾਂ ਇਹਦਾ ਯਾਰ।
ਓਏ ਇਹਦਾ ਕਾਹਦਾ ਟਰੈਕਟਰ ਆ ਯਾਰ, ਮੈਥੋਂ ਕਿਰਾਏ ਤੇ ਲਿਆਈ ਸੀਜ਼ਨ ਲਾਉਣ ਨੂੰ। ਓਏ ਇਹ ਕਹਿੰਦਾ ਸੀ ਸੀਜ਼ਨ ਸਟਾਰਟ ਹੋਣ ਤੋਂ ਪਹਿਲਾਂ ਮੈਂ ਤੈਨੂੰ ਸਾਰੇ ਪੈਸੇ ਦੇ ਦੂੰਗਾ। ਪੰਦਰਾਂ ਦਿਨ ਹੋ ਗਏ ਮੈਨੂੰ ਮਿੰਤਾਂ ਕੱਢੀ ਜਾਂਦੇ ਨੂੰ, ਬਾਕੀ ਪੈਸੇ ਦੇਣੇ ਕੀ ਦੇਣੇ ਸੀ? ਸਾਈ ਵਾਲਾ ਪੰਜ ਹਜ਼ਾਰ ਵੀ ਨਹੀਂ ਪਾਇਆ ਇਹਨੇ ਮੈਨੂੰ। ਤੂੰ ਰੈਕ ਕੀ ਕੱਢਣਾ, ਮੈਂ ਆਪੇ ਕੱਢ ਲੈਣਾ।
ਓਏ ਫਿਰ ਕਦੋਂ ਕਰੇਗਾ ਨਵੇਂ ਟਰੈਕਟਰ ਦੀ ਪਾਰਟੀ?
ਉਹ ਤੈਨੂੰ ਨਵੇਂ ਟਰੈਕਟਰ ਦੀ ਪਾਰਟੀ ਦੀ ਬਣੀ ਐ, ਮੈਨੂੰ ਉਹਦੀਆਂ ਮਿੰਨਤਾਂ ਕਰਨ ਦੇ ਖਬਰ ਟਰੈਕਟਰ ਛੱਡ ਜੇ। ਉਹ ਬਾਈ ਉਹ ਨਾ ਕੱਢ ਯਾਰ, ਛੱਡ ਦੇ ਟਰੈਕਟਰ। ਅੱਜ ਨਾ ਫੈਕਟਰੀ ਵਾਲਿਆਂ ਨੇ ਪੈਸੇ ਪਾਉਣੇ ਆ, ਭਲਾ ਘਰੇ ਵਰਤਣ ਨੂੰ ਨਾ ਪੰਜ ਹਜ਼ਾਰ ਰੁਪਏ ਵੱਧ ਲੈ ਜੀ ਤੂੰ।
ਉਹ ਮੈਂ ਤੇਰੇ ਵੱਧ ਨੂੰ ਐਵੇਂ ਚੰਗਾ, ਪਾਸੇ ਹਟ ਜਾ ਯਾਰ।
ਲੈ ਜਾ ਲੈ ਜਾ, ਜਿਹੜੇ ਪੰਦਰਾਂ ਦਿਨ ਚਲਾ ਲਏ ਫਰੀ ਦੇ ਹੀ ਆ, ਤੇਰੇ ਵਰਗਾ ਫਰੀ ਵਾਲਾ ਹੋਰ ਪੱਟ ਲਾਂਗੇ।